ਜੇਕਰ ਤੁਸੀਂ ਵੀ ਰਾਤ ਸਮੇਂ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ, ਕਿਉਂਕਿ ਰਾਤ ਵੇਲੇ ਹਾਈਵੇ ਸੁਰੱਖਿਅਤ ਨਹੀਂ ਹਨ। ਜਿਹੜੀ ਹੁਣ ਤੁਹਾਨੂੰ ਖਬਰ ਦੱਸਾਂਗੇ, ਉਸ ਤੋਂ ਬਾਅਦ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਜੀ ਹਾਂ, ਇੱਕ ਐਨ ਆਰ ਆਈ ਫੈਮਿਲੀ ਦੇ ਉੱਪਰ ਅਟੈਕ ਹੋਇਆ ਹੈ। ਪੰਜਾਬ ਪਰਤਦੇ ਸਮੇਂ ਐਨ ਆਰ ਆਈ ਪਰਿਵਾਰ ਤੇ ਹਮਲਾ ਹੋਇਆ। ਬਜ਼ੁਰਗ ਜੋੜੇ ਨੇ ਬਾਥਰੂਮ 'ਚ ਲੁਕ ਕੇ ਆਪਣੀ ਜਾਨ ਬਚਾਈ ਹੈ। ਜੀ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ ਹੋਇਆ ਕਿ ਇਹ ਕਿੱਥੋਂ ਇਹ ਸ਼ੁਰੂਆਤ ਹੁੰਦੀ ਹੈ। ਦਰਅਸਲ ਦਿੱਲੀ ਏਅਰਪੋਰਟ ਤੋਂ ਵਾਪਸ ਪਰਤਦੇ ਸਮੇਂ ਹਾਈਵੇ ਉੱਤੇ ਲੁਟੇਰਿਆਂ ਨੇ ਪੰਜਾਬ ਦੇ ਮਲੋਟ ਦੇ ਇੱਕ ਐਨ ਆਰ ਆਈ ਪਰਿਵਾਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਮੁਲਜ਼ਮਾਂ ਨੇ ਪੀੜਿਤ ਪਰਿਵਾਰ ਦੀ ਕਾਰ ਦੀ ਭੰਨਤੋੜ ਵੀ ਕੀਤੀ, ਪਰ ਕਿਸੇ ਤਰ੍ਹਾਂ ਪਰਿਵਾਰ ਨੇ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਦੱਸ ਦਈਏ ਕਿ ਇਸ ਸੰਬੰਧੀ ਉਹਨਾਂ ਦੇ ਹੀ ਬੇਟੇ ਨੇ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਇਹ ਬਹੁਤ ਹੀ ਮਹੱਤਵਪੂਰਨ ਪੋਸਟ ਹੈ। ਦਿੱਲੀ ਏਅਰਪੋਰਟ ਤੋਂ ਰਾਤ ਨੂੰ ਕਾਰ ਵਿੱਚ ਇਕੱਲੇ ਪੰਜਾਬ ਆਉਣ ਵਾਲੇ ਵਿਦੇਸ਼ੀ ਸਾਵਧਾਨ ਰਹਿਣ, ਕਿਉਂਕਿ ਉਹਨਾਂ ਨੇ ਦੱਸਿਆ ਹੈ ਕਿ ਕੱਲ੍ਹ ਰਾਤ ਬਾਰਾਂ ਵਜੇ ਦੇ ਕਰੀਬ ਉਹਨਾਂ ਦੇ ਬਜ਼ੁਰਗ ਮਾਤਾ-ਪਿਤਾ ਏਅਰਪੋਰਟ ਤੋਂ ਉਤਰੇ ਤੇ ਪਿੰਡ ਦੇ ਕੁਝ ਨੌਜਵਾਨ ਉਹਨਾਂ ਨੂੰ ਲੈਣ ਲਈ ਏਅਰਪੋਰਟ ਤੇ ਆਏ। ਉਹ ਨੌਜਵਾਨ ਦੋਵਾਂ ਨੂੰ ਲੈ ਕੇ ਪਿੰਡ ਲਈ ਰਵਾਨਾ ਹੋ ਗਏ। ਦਿੱਲੀ ਏਅਰਪੋਰਟ 'ਚੋਂ ਨਿਕਲਣ ਤੋਂ ਬਾਅਦ ਰਾਤ ਦੇ ਕਰੀਬ ਇੱਕ ਵਜੇ ਪਰਿਵਾਰ ਪਾਣੀਪਤ ਜਲੰਧਰ ਹਾਈਵੇ ਤੇ ਸਥਿਤ ਇੱਕ ਢਾਬੇ ਤੇ ਰੁਕਿਆ ਖਾਣ ਪੀਣ ਦੇ ਲਈ। ਜਦੋਂ ਢਾਬੇ ਤੇ ਖਾਣਾ ਖਾ ਕੇ ਪੰਜਾਬ ਵੱਲ ਨੂੰ ਤੁਰ ਪਏ ਤਾਂ ਕਾਰ 'ਚ ਸਵਾਰ ਵੀਹ ਤੋਂ ਪੱਚੀ ਸਾਲ ਦਾ ਨੌਜਵਾਨ ਉਹਨਾਂ ਦੀ ਕਾਰ ਦਾ ਪਿੱਛਾ ਕਰਨ ਲੱਗਾ। ਦਸ ਕਿਲੋਮੀਟਰ ਬਾਅਦ ਅਚਾਨਕ ਆਪਣੀ ਕਾਰ ਨੂੰ ਉਹਨਾਂ ਦੀ ਕਾਰ ਦੇ ਅੱਗੇ ਲਾ ਲਿਆ ਤੇ ਉਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ। ਜਦੋਂ ਉਹਨਾਂ ਨੇ ਕਾਰ ਨਹੀਂ ਰੋਕੀ ਤਾਂ ਉਹ ਬੇਸਬਾਲ ਬੈਟ ਤੇ ਲੋਹੇ ਦੀਆਂ ਰਾਡਾਂ ਲੈ ਕੇ ਉਹਨਾਂ ਉੱਤੇ ਹਮਲਾ ਕਰਨ ਲੱਗੇ। ਦੱਸ ਦਈਏ ਕਿ ਦਸ ਤੋਂ ਪੰਦਰਾਂ ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਕੀਤਾ ਗਿਆ। ਬਜ਼ੁਰਗ ਜੋੜੇ ਨੇ ਆਪਣੀ ਜਾਨ ਕਿੰਜ ਬਚਾਈ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਪੀੜਤ ਕਿਸੇ ਤਰ੍ਹਾਂ ਆਪਣੀ ਕਾਰ ਲੈ ਕੇ ਉੱਥੋਂ ਭੱਜੇ ਤਾਂ ਮੁਲਜ਼ਮਾਂ ਨੇ ਉਹਨਾਂ ਦਾ ਦਸ ਤੋਂ ਪੰਦਰਾਂ ਕਿਲੋਮੀਟਰ ਤੱਕ ਪਿੱਛਾ ਕੀਤਾ। ਦੋਵੇਂ ਕਾਰਾਂ ਸੌ ਕਿਲੋਮੀਟਰ ਤੋਂ ਵੱਧ ਦੀ ਰਫ਼ਤਾਰ ਨਾਲ ਦੌੜੀਆਂ। ਤੇਜ਼ ਰਫ਼ਤਾਰ ਕਾਰ ਡਿਵਾਈਡਰ ਨਾਲ ਟਕਰਾ ਕੇ ਤੇ ਪਲਟ ਸਕਦੀ ਸੀ, ਪਰ ਬਚਾ ਰਿਹਾ। ਕਾਰ 'ਚ ਮਾਤਾ-ਪਿਤਾ, ਡਰਾਈਵਰ ਤੇ ਉਹ ਦੂਜਾ ਭਰਾ ਸਵਾਰ ਸਨ। ਇਹ ਸਾਰੇ ਮਲੋਟ ਦੇ ਰਹਿਣ ਵਾਲੇ ਸਨ। ਪੀੜਿਤ ਪਰਿਵਾਰ ਨੇ ਇਹ ਪੂਰੀ ਘਟਨਾ ਦੱਸੀ ਹੈ। ਦੱਸ ਦਈਏ ਕਿ ਇਹ ਬਜ਼ੁਰਗ ਜੋੜੇ ਦੇ ਬੇਟੇ ਨੇ ਇੱਕ ਪੋਸਟ ਪਾ ਕੇ ਇਹ ਸਾਰੀ ਘਟਨਾ ਦੱਸੀ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਉਹ ਪੋਸਟ ਵੀ ਦਿਖਾ ਰਿਹਾ। ਇਸ ਤੋਂ ਮਗਰੋਂ ਪਰਿਵਾਰ ਦਿੱਲੀ ਵੱਲ ਕਾਰ ਮੋੜ ਲਈ ਤਾਂ ਕਿਸੇ ਤਰੀਕੇ ਨਾਲ ਉਹਨਾਂ ਨੇ ਦਸ ਕਿਲੋਮੀਟਰ ਦੂਰ ਪੈਟਰੋਲ ਪੰਪ ਤੇ ਬਾਥਰੂਮ ਵਿੱਚ ਲੁੱਕ ਕੇ ਉਹਨਾਂ ਨੇ ਆਪਣੀ ਜਾਨ ਬਚਾਈ। ਇਸ ਤੋਂ ਮਗਰੋਂ ਪਰਿ- ਪੀੜਿਤ ਪਰਿਵਾਰ ਨੇ ਪੁਲਿਸ ਨੂੰ ਫੋਨ ਕੀਤਾ ਤੇ ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਹੈ। ਇੱਕ ਵੱਡੀ ਘਟਨਾ ਹੋਣ ਤੋਂ ਇੱਥੇ ਬਚ ਗਈ ਹੈ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਉਹਨਾਂ ਦੀ ਹੁਸ਼ਿਆਰੀ ਨਾਲ ਜਾਂ ਫਿਰ ਕਿਸਮਤ ਚੰਗੀ ਹੋਣ ਕਰਕੇ ਇਹ ਬਜ਼ੁਰਗ ਜੋੜਾ ਬਚ ਗਿਆ। ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਰਾਤ ਨੂੰ ਕੁਝ ਵੀ ਹੋ ਸਕਦਾ ਸੀ। ਸੋ ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜਿਹੜੇ ਲੋਕ ਰਾਤ ਨੂੰ ਸਫ਼ਰ ਕਰਦੇ ਨੇ, ਕਿੰਜ ਕਿਸ ਤਰੀਕੇ ਦੇ ਨਾਲ ਲੁਟੇਰੇ ਰਾਤ ਨੂੰ ਐਕਟਿਵ ਹੁੰਦੇ ਨੇ, ਇਹ ਕਹਾਣੀ ਤੋਂ, ਇੱਕ ਘਟਨਾ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।